Punjabi academy channel ਵਿੱਚ ਆਪ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਨਵੀਆਂ ਵੀਡੀਓਜ਼ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਨੂੰ ਦਬਾਓ। ਅਗਰ ਵੀਡੀਓ ਅੱਛੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ। ਅੱਜ ਅਸੀਂ ਜਮਾਤ ਛੇਵੀਂ ਦੀ ਪੰਜਾਬੀ ਦੀ ਪਾਠ ਪੁਸਤਕ ਵਿੱਚ ਦਰਜ ਪਾਠ ਲਿਫ਼ਾਫ਼ੇ ਕਰਾਂਗੇ। ਪਾਠ ਪੰਜ ਲਿਫ਼ਾਫ਼ੇ। ਔਖੇ ਸ਼ਬਦਾਂ ਦੇ ਅਰਥ। ਸ਼ਬਦ ਅਰਥ: ਸ਼ੋਰ, ਰੌਲਾ। ਸ਼ੈਤਾਨੋਂ, ਸ਼ੈਤਾਨੀ ਕਰਨ ਵਾਲਾ। ਗਿੱਟੇ ਨਾ ਸੇਕਦਿਆਂ ਬੁਰੀ ਤਰ੍ਹਾਂ ਕੁੱਟਾਂਗਾ। ਸੂਕਦਾ ਪਿਆ ਏਂ, ਗੁੱਸੇ ਨਾਲ ਬੋਲਦਾ ਪਿਆ ਹੈ। ਭੱਜਣ, ਦੌੜਨ। ਸਪੂਤਾਂ ਭਾਵ ਚੰਗੇ ਪੁੱਤਰਾਂ। ਕੱਚੀ ਬੁੱਧ, ਬੱਚੇ ਦੀ ਸਮਝ ਘੱਟ, ਸੂਝ ਬੂਝ। ਸਟਾਫ ਰੂਮ, ਅਧਿਆਪਕ ਦੇ ਬੈਠਣ ਦੀ ਥਾਂ। ਚੈੱਕ ਕਰ ਰਹੇ ਸਨ, ਚੰਗੀ ਤਰ੍ਹਾਂ ਦੇਖ ਰਹੇ ਸਨ। ਡਿਊਟੀ, ਜ਼ਿੰਮੇਵਾਰੀ। ਮੋਮਜਾਮਾ, ਪਲਾਸਟਿਕ। ਵਾਤਾਵਰਣ, ਸਾਡਾ ਆਲਾ ਦੁਆਲਾ। ਦੂਸ਼ਿਤ, ਗੰਦਾ। ਸੜਾਂਦ, ਬਦਬੂ। ਡੰਗਰ, ਪਸ਼ੂ। ਤਲਾਸ਼, ਖੋਜ ਕਰਨਾ, ਲੱਭਣਾ। ਭੋਜਨ ਨਲੀ, ਭੋਜਨ ਦੇ ਮੂੰਹ ਵਿੱਚੋਂ ਮਿਹਦੇ ਤੱਕ ਜਾਣ ਦਾ ਰਸਤਾ। ਅਟਕ, ਰੋਕ। ਪੋਲੀਥੀਨ, ਪਲਾਸਟਿਕ। ਪਦਾਰਥ, ਚੀਜ਼ਾਂ। ਹਾਨੀਕਾਰਕ, ਨੁਕਸਾਨ ਦੇਣ ਵਾਲਾ। ਉਪਜਾਊ ਸ਼ਕਤੀ, ਪੈਦਾ ਕਰਨ ਦੀ ਤਾਕਤ। ਸੈਰ ਸਪਾਟਾ, ਸੈਰ ਕਰਨਾ, ਘੁੰਮਣਾ ਫਿਰਨਾ। ਝਲਕ, ਚਮਕ। ਮੱਲ ਮਾਰੀ ਏ, ਕੋਈ ਵੱਡੀ ਚੀਜ਼ ਪ੍ਰਾਪਤ ਕੀਤੀ ਹੈ। ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ, ਬੱਚੇ ਸਕੂਲ ਤੋਂ ਬਾਹਰ ਕੀ ਕਰਨ ਗਏ ਸਨ? ਉੱਤਰ, ਬੱਚੇ ਸਕੂਲ ਤੋਂ ਬਾਹਰ ਮਾਸਟਰ ਜੀ ਦੇ ਕਹਿਣ ਅਨੁਸਾਰ ਪਿੰਡ ਵਿੱਚੋਂ ਪਲਾਸਟਿਕ ਦੇ ਲਿਫ਼ਾਫ਼ੇ ਇਕੱਠੇ ਕਰਨ ਗਏ ਸਨ। ਪ੍ਰਸ਼ਨ, ਮੋਮਜਾਮੇ ਦੇ ਲਿਫ਼ਾਫ਼ੇ ਵਾਤਾਵਰਣ ਨੂੰ ਕਿਵੇਂ ਦੂਸ਼ਿਤ ਕਰਦੇ ਹਨ? ਉੱਤਰ, ਮੋਮਜਾਮੇ ਦੇ ਲਿਫ਼ਾਫ਼ੇ ਨਾ ਗਲਦੇ ਹਨ, ਨਾ ਸੜਦੇ ਹਨ ਤੇ ਇੱਧਰ ਉੱਧਰ ਉੱਡਦੇ ਰਹਿੰਦੇ ਹਨ। ਇਸ ਤਰ੍ਹਾਂ ਇਹ ਵਾਤਾਵਰਣ ਨੂੰ ਦੂਸ਼ਿਤ ਕਰਦੇ ਹਨ। ਅਗਲਾ ਕੁਐਸਚਨ, ਘਰ ਦਾ ਕੂੜਾ ਕਰਕਟ ਲਿਫ਼ਾਫ਼ਿਆਂ ਵਿੱਚ ਪਾ ਕੇ ਬਾਹਰ ਕਿਉਂ ਨਹੀਂ ਸੁੱਟਣਾ ਚਾਹੀਦਾ? ਉੱਤਰ, ਕਈ ਵਾਰ ਲਿਫ਼ਾਫ਼ੇ ਵਿੱਚ ਪਾ ਕੇ ਸੁੱਟੇ ਘਰ ਦੇ ਕੂੜੇ ਵਿੱਚ ਕੱਚ, ਬਲੇਡ, ਪਿੰਨਾਂ ਤੇ ਸੂਈਆਂ ਹੁੰਦੀਆਂ ਹਨ। ਭੋਜਨ ਦੀ ਭਾਲ ਵਿੱਚ ਘੁੰਮ ਰਹੇ ਪਸ਼ੂ ਕਈ ਵਾਰ ਇਹਨਾਂ ਲਿਫ਼ਾਫ਼ਿਆਂ ਨੂੰ ਖਾ ਕੇ ਮੌਤ ਦੇ ਮੂੰਹ ਵਿੱਚ ਜਾ ਪੈਂਦੇ ਹਨ। ਅਗਲਾ ਕੁਐਸਚਨ, ਲਿਫ਼ਾਫ਼ਿਆਂ ਦੀ ਵਰਤੋਂ ਬਾਰੇ ਸਰਕਾਰ ਕੀ ਕਰ ਰਹੀ ਹੈ? ਉੱਤਰ, ਸਰਕਾਰ ਨੇ ਕਈ ਥਾਈਂ ਪਲਾਸਟਿਕ ਦੇ ਲਿਫ਼ਾਫ਼ਿਆਂ ਦੀ ਵਰਤੋਂ ਕਾਨੂੰਨੀ ਤੌਰ 'ਤੇ ਬੰਦ ਕਰ ਦਿੱਤੀ ਹੈ ਤੇ ਇਹਨਾਂ ਦੀ ਰੋਕਥਾਮ ਲਈ ਕਈ ਹੋਰ ਕਦਮ ਵੀ ਚੁੱਕ ਰਹੀ ਹੈ।
ਅਗਲਾ ਕੁਐਸਚਨ, ਲਿਫਾਫਿਆਂ ਦੀਆਂ ਬੋਰੀਆਂ ਲਿਆ ਰਹੇ ਬੱਚਿਆਂ ਨੂੰ ਦੇਖ ਕੇ ਬਾਬਾ ਕਾਹਨ ਸਿੰਘ ਨੇ ਕੀ ਕਿਹਾ? ਉੱਤਰ, ਬਾਬਾ ਕਾਹਨ ਸਿੰਘ ਨੇ ਉਹਨਾਂ ਬੱਚਿਆਂ ਨੂੰ ਕਿਹਾ, ਸ਼ਾਬਾਸ਼ ਮੁੰਡਿਓ, ਆਹ ਤਾਂ ਬੜੀ ਵੱਡੀ ਮੱਲ ਮਾਰੀ ਹੈ। ਇਹ ਕਹਿ ਕੇ ਉਸਨੇ ਬੱਚਿਆਂ ਦੇ ਸਿਰ ਉੱਤੇ ਪਿਆਰ ਦਿੱਤਾ। ਅਗਲਾ ਕੁਐਸਚਨ, ਪਲਾਸਟਿਕ ਜਾਂ ਮੋਮਜਾਮੇ ਦੇ ਲਿਫ਼ਾਫ਼ੇ ਹੋਰ ਕਿਹੜੀ ਥਾਂ 'ਤੇ ਨੁਕਸਾਨ ਪਹੁੰਚਾਉਂਦੇ ਹਨ? ਉੱਤਰ, ਪਲਾਸਟਿਕ ਜਾਂ ਮੋਮਜਾਮੇ ਦੇ ਲਿਫ਼ਾਫ਼ੇ ਮਿੱਟੀ ਦੀ ਉਪਜਾਊ ਸ਼ਕਤੀ ਨੂੰ ਨੁਕਸਾਨ ਪਹੁੰਚਾਉਂਦੇ ਹਨ, ਕਿਉਂਕਿ ਇਹ ਛੇਤੀ ਬਲਦੇ ਨਹੀਂ। ਪਾਣੀ ਵਿੱਚ ਸੁੱਟਣ ਨਾਲ ਇਹ ਮੱਛੀਆਂ ਤੇ ਹੋਰ ਜੀਵਾਂ ਨੂੰ ਵੀ ਨੁਕਸਾਨ ਪਹੁੰਚਾਉਂਦੇ ਹਨ। ਅੱਗੇ ਬੇਟਾ, ਹੇਠ ਲਿਖੇ ਵਾਕਾਂ ਵਿਚਲੀਆਂ ਖਾਲੀ ਥਾਵਾਂ ਵਿੱਚ ਢੁਕਵੇਂ ਸ਼ਬਦ ਭਰੋ। ਪਿੰਡ ਦੀਆਂ ਡੈਸ਼ ਵਿੱਚ ਸ਼ੋਰ ਪਿਆ ਹੋਇਆ ਸੀ। ਗਲੀਆਂ। ਪਰ ਇਹ ਤਾਂ ਡੈਸ਼ ਦੇ ਲਿਫ਼ਾਫ਼ੇ ਇਕੱਠੇ ਕਰਦੇ ਸੀ। ਮੋਮਜਾਮੇ। ਪਲਾਸਟਿਕ ਦੇ ਡੈਸ਼ ਵਾਤਾਵਰਨ ਨੂੰ ਦੂਸ਼ਿਤ ਕਰਦੇ ਹਨ। ਲਿਫ਼ਾਫ਼ੇ। ਪਲਾਸਟਿਕ ਦੇ ਲਿਫ਼ਾਫ਼ਿਆਂ ਨੂੰ ਮਿੱਟੀ ਵਿੱਚ ਦੱਬਣ ਨਾਲ ਜ਼ਮੀਨ ਦੀ ਡੈਸ਼ ਘੱਟ ਜਾਵੇਗੀ। ਉਪਜਾਊ ਸ਼ਕਤੀ। ਪੋਲੀਥੀਨ ਅੰਦਰ ਡੈਸ਼ ਪਦਾਰਥ ਹੁੰਦੇ ਹਨ। ਜ਼ਹਿਰੀਲੇ। ਅੱਗੇ ਵਾਕਾਂ ਵਿੱਚ ਵਰਤੋਂ। ਸਕੂਲ ਪਾਠਸ਼ਾਲਾ, ਬੱਚੇ ਸਕੂਲ ਵਿੱਚ ਪੜ੍ਹ ਰਹੇ ਹਨ। ਵਾਤਾਵਰਨ ਸਾਡਾ ਆਲਾ ਦੁਆਲਾ। ਗੱਡੀਆਂ ਵਿੱਚੋਂ ਨਿਕਲਦਾ ਧੂੰਆਂ ਵਾਤਾਵਰਨ ਵਿਚਲੀ ਹਵਾ ਨੂੰ ਬੁਰੀ ਤਰ੍ਹਾਂ ਗੰਦਾ ਕਰਦਾ ਹੈ। ਮੋਮਜਾਮੇ ਪਲਾਸਟਿਕ। ਮੋਮਜਾਮੇ ਦੇ ਲਿਫ਼ਾਫ਼ੇ ਵਾਤਾਵਰਨ ਨੂੰ ਖਰਾਬ ਕਰ ਰਹੇ ਹਨ। ਖ਼ਤਰਨਾਕ, ਨੁਕਸਾਨ ਦੇਣ ਵਾਲਾ। ਸੜਕ ਉੱਤੇ ਆਵਾਜਾਈ ਦੇ ਨਿਯਮਾਂ ਦੀ ਪਾਲਣਾ ਨਾ ਕਰਨਾ ਬਹੁਤ ਖ਼ਤਰਨਾਕ ਹੈ। ਬੇਚੈਨ, ਚੈਨ ਨਾ ਰਹਿਣਾ। ਮਾਂ ਆਪਣੇ ਬੱਚੇ ਦੇ ਵਿਛੋੜੇ ਵਿੱਚ ਬੇਚੈਨ ਹੈ। ਹਿੰਮਤ, ਹੌਸਲਾ। ਮੁਸੀਬਤ ਦਾ ਟਾਕਰਾ ਹਿੰਮਤ ਨਾਲ ਕਰੋ। ਹੇਠ ਲਿਖੇ ਸ਼ਬਦ ਕਿਸਨੇ ਕਿਸ ਨੂੰ ਕਹੇ? ਊੜਾ, ਕਿਉਂ ਐਵੇਂ ਸ਼ੂਕਦਾ ਪਿਆ ਏਂ? ਆਹ ਤੇਰੀ ਉਮਰ ਏ ਐਵੇਂ ਨਿਆਣਿਆਂ ਦੇ ਮਗਰ ਭੱਜਣ ਦੀ? ਬੇਬੇ ਕਰਤਾਰੀ ਨੇ ਬਾਬਾ ਕਾਹਨ ਸਿੰਘ ਨੂੰ ਕਹੇ। ਆੜਾ, ਸ਼ੈਤਾਨੋ, ਇੱਕ ਵਾਰੀ ਮੇਰੇ ਹੱਥ ਆ ਜਾਓ ਸਹੀ, ਗਿੱਟੇ ਨਾ ਸੇਕ ਦਿਆਂ ਤਾਂ। ਬਾਬਾ ਕਾਹਨ ਸਿੰਘ ਨੇ ਪੋਤਿਆਂ ਨੂੰ ਕਹੇ। ਈੜੀ, ਪਰ ਅੱਗ ਲਾਉਣੀ ਵੀ ਤਾਂ ਖ਼ਤਰਨਾਕ ਹੈ, ਕਿਉਂਕਿ ਪੋਲੀਥੀਨ ਅੰਦਰ ਜ਼ਹਿਰੀਲੇ ਪਦਾਰਥ ਹੁੰਦੇ ਹਨ। ਮਾਸਟਰ ਜੀ ਨੇ ਬਾਬਾ ਕਾਹਨ ਸਿੰਘ ਨੂੰ ਕਹੇ। ਅੱਗੇ ਵਿਆਕਰਨ ਵਿਰੋਧੀ ਸ਼ਬਦ। ਬੈਠਣ, ਉੱਠਣ, ਪਿੰਡ, ਸ਼ਹਿਰ, ਦੂਸ਼ਿਤ, ਸ਼ੁੱਧ, ਗੰਦਾ, ਸਾਫ਼, ਸੜਾਂਦ, ਖੁਸ਼ਬੂ, ਪਾਣੀ, ਅੱਗ। ਅੱਗੇ ਪ੍ਰਸ਼ਨ, ਹੇਠ ਲਿਖੇ ਸ਼ਬਦ ਕਿਹੜੀ ਪ੍ਰਕਾਰ ਦੇ ਨਾਂਵ ਹਨ? ਪਿੰਡ, ਸਕੂਲ, ਮਨਜੀਤ, ਸੰਤੋਖ, ਮਾਸਟਰ ਜੀ, ਲਿਫ਼ਾਫ਼ੇ, ਕੂੜਾ ਕਰਕਟ, ਸਰਕਾਰ, ਬਾਬਾ ਜੀ। ਉੱਤਰ, ਊੜਾ, ਪਿੰਡ, ਸਕੂਲ, ਮਾਸਟਰ ਜੀ, ਸਰਕਾਰ, ਬਾਬਾ ਜੀ, ਇਹ ਕੀ ਨੇ? ਆਮ ਨਾਂਵ।
ਅੱਗੇ ਮਨਜੀਤ, ਸੰਤੋਖ ਖਾਸ ਨਾਂਵ, ਲਿਫ਼ਾਫ਼ੇ ਕੂੜਾ ਕਰਕਟ ਵਸਤੂਵਾਚਕ ਨਾਂਵ। ਇਸ ਤਰ੍ਹਾਂ ਬੱਚਿਓ, ਅਖੀਰ ਵਿੱਚ ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਇਹ ਪਾਠ ਚੰਗੀ ਤਰ੍ਹਾਂ ਸਮਝ ਲੱਗ ਚੁੱਕਿਆ ਹੋਵੇਗਾ। ਅਗਲੀ ਵੀਡੀਓ ਵਿੱਚ ਅਸੀਂ ਅਗਲਾ ਪਾਠ ਕਰਾਂਗੇ। ਧੰਨਵਾਦ।